ਉਹਦੇ ਨਾਲ ਜੁੜ ਕੇ ਇਨਸਾਨ ਦੇ ਜੀਵਨ 'ਚ ਕੀ ਬਦਲਾਅ ਆਉਂਦਾ ਹੈ। ਇਸ ਲਈ ਤੇ ਇੱਥੇ ਸਾਈਂ ਬੁੱਲੇ ਸ਼ਾਹ ਨੇ ਬੜਾ ਪਿਆਰਾ ਕਿਹਾ ਹੈ। ਬੁੱਲੇ ਸ਼ਾਹ ਕਹਿੰਦੇ ਕਿ ਤੂੰ ਇਨਸਾਨ ਨੂੰ ਸੁੰਦਰ ਬਣਾਇਆ ਰੱਬਾ। ਇਹ ਬੁੱਲੇ ਸ਼ਾਹ ਦਾ ਕਲਾਮ ਨਾ ਦਿਲ ਤੇ ਲਿਖਣ ਵਾਲਾ ਹੈ, ਇੱਕ ਇੱਕ ਲਾਈਨ ਦਿਮਾਗ 'ਚ ਵਸਾਉਣ ਵਾਲੀ ਹੈ। ਬੁੱਲੇ ਸ਼ਾਹ ਕਹਿੰਦੇ ਤੂੰ ਇਨਸਾਨ ਨੂੰ ਸੁੰਦਰ ਬਣਾਇਆ ਰੱਬਾ, ਪਰ ਇਨਸਾਨ ਨੇ ਖੁਦ ਨੂੰ ਕੀ ਬਣਾਇਆ? ਪਰ ਕਹਿੰਦੇ ਅੱਜ ਬੰਦੇ ਨੇ ਆਪਣੇ ਕਰਮਾਂ ਨਾਲ ਆਪਣੇ ਆਪ ਨੂੰ ਦੇਖ ਲਓ ਕੀ ਬਣਾ ਲਿਆ। ਹੁਣ ਜਦੋਂ ਬੱਚੇ ਨੂੰ ਰੱਬ ਪੈਦਾ ਕਰਦਾ, ਕਿੰਨਾ ਸੋਹਣਾ ਹੁੰਦਾ ਬੱਚਾ, ਹੁੰਦਾ ਕਿ ਨਹੀਂ? ਹੁਣ ਕਈ ਵਾਰ ਨਾ ਬੱਚੇ ਜਦੋਂ ਜਨਮ ਲੈਂਦੇ ਆ ਜਾਂ ਜਿੱਦਾਂ ਕਹਿ ਲਓ ਕਿ ਰੋੜਨ ਲੱਗ ਜਾਂਦੇ ਆ, ਤੇ ਕਿੰਨੇ ਪਿਆਰੇ ਲੱਗਦੇ ਆ। ਜਦੋਂ ਤੋਤਲੀ ਜਿਹੀ ਜ਼ੁਬਾਨ 'ਚ ਬੋਲਦੇ ਤੇ ਕਿੰਨੇ ਪਿਆਰੇ ਲੱਗਦੇ ਆ। ਉੱਥੇ ਮਾਇਨੇ ਨਹੀਂ ਰੱਖਦਾ ਕਿ ਬੱਚੇ ਦਾ ਰੰਗ ਕਾਲਾ ਹੈ, ਗੋਰਾ ਹੈ, ਕਿੱਦਾਂ ਦਾ ਹੈ, ਨਹੀਂ, ਉਹ ਬੱਚੇ ਦੀ ਸੁੰਦਰਤਾ ਹੀ ਇੱਕ ਅਲੱਗ ਹੁੰਦੀ ਹੈ। ਹੁਣ ਕਹਿੰਦੇ ਰੱਬ ਨੇ ਜਦੋਂ ਇਨਸਾਨ ਨੂੰ ਬਣਾਇਆ ਤਾਂ ਬੱਚਾ ਬੜਾ ਸੁੰਦਰ ਹੁੰਦਾ ਹੈ, ਕਿਉਂਕਿ ਬੱਚੇ ਨੂੰ ਰੱਬ ਦਾ ਰੂਪ ਕਿਉਂ ਕਿਹਾ ਜਾਂਦਾ? ਕਿਉਂਕਿ ਰੱਬ ਵਾਲੇ ਸਾਰੇ ਗੁਣ ਲੈ ਕੇ ਬੱਚਾ ਦੁਨੀਆ ਤੇ ਪੈਦਾ। ਪਰ ਇਨਸਾਨ ਫਿਰ ਆਪਣੇ ਆਪ ਨੂੰ ਕੀ ਬਣਾ ਲੈਂਦਾ ਹੈ? ਤਾਂ ਹੀ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ ਕਿ ਜਨਮ ਸਾਨੂੰ ਰੱਬ ਦਿੰਦਾ ਹੈ, ਪਰ ਜੀਵਨ ਅਸੀਂ ਆਪਣੇ ਕਰਮਾਂ ਨਾਲ ਬਣਾਉਂਦੇ ਹਾਂ। ਜਨਮ ਸਾਨੂੰ ਰੱਬ ਦਿੰਦਾ ਹੈ, ਪਰ ਜੀਵਨ ਅਸੀਂ ਆਪਣੇ ਕਰਮਾਂ ਨਾਲ ਬਣਾਉਂਦੇ ਕਿ ਮੇਰਾ ਜੀਵਨ ਬਣਨਾ ਕਿਦਾਂ, ਅੱਛਾ ਬਣਨਾ ਹੈ ਜਾਂ ਬੁਰਾ ਬਣਨਾ। ਜਿੱਦਾਂ ਬੰਦਾ, ਇਹਦਾ ਜੀਵਨ ਬਹੁਤ ਅੱਛਾ ਹੈ, ਇਹਦਾ ਜੀਵਨ ਬਹੁਤ ਮਾੜਾ ਹੈ, ਇਹਦੀ ਜ਼ਿੰਦਗੀ ਬਹੁਤ ਅੱਛੀ ਹੈ, ਇਹਦੀ ਜ਼ਿੰਦਗੀ ਬਹੁਤ। ਸੋ ਜਨਮ ਰੱਬ ਦਿੰਦਾ ਹੈ, ਪਰ ਜ਼ਿੰਦਗੀ ਕਿੱਦਾਂ ਦੀ ਬਣਾਣੀ ਹੈ, ਇਹ ਬੰਦੇ ਦੇ ਚੁਣਾਵ ਤੇ, ਬੰਦੇ ਦੀ ਸੰਗਤ ਤੇ, ਬੰਦੇ ਦੀ ਸੋਚ ਤੇ, ਬੰਦੇ ਦੇ ਸਮਝ ਤੇ ਨਿਰਭਰ ਕਰਦਾ ਹੈ। ਇਸ ਲਈ ਕਈਆਂ ਨੂੰ ਜ਼ਿੰਦਗੀ ਰੱਬ ਦਿੰਦਾ ਹੈ, ਉਹ ਆਪਣੀ ਜ਼ਿੰਦਗੀ 'ਚ ਅੱਛੇ ਚੁਣਾਵ ਕਰਦੇ ਹੈ, ਅੱਛੀ ਸੰਗਤ ਕਰਦੇ ਹੈ, ਤਾਂ ਦੇਖੋ ਜ਼ਿੰਦਗੀ ਉਹਨਾਂ ਦੀ ਕਿੰਨੀ ਬਿਹਤਰ ਹੋ ਜਾਂਦੀ ਹੈ। ਤਾਂ ਕਈ ਬੁਰੀ ਸੰਗਤ ਕਰਦੇ ਆ, ਬੁਰੇ ਚੁਣਾਵ ਕਰਦੇ ਆ, ਬੁਰੀਆਂ ਆਦਤਾਂ ਲਾਉਂਦੇ, ਤਾਂ ਆਪਣੀ ਜ਼ਿੰਦਗੀ ਨੂੰ ਨਸ਼ਟ ਕਰਕੇ ਆਪਣੀ ਜ਼ਿੰਦਗੀ ਨੂੰ ਗੁਆ ਕੇ ਬਹਿ ਜਾਂਦੇ ਹੈ। ਬੋਲੋ, ਇਦਾਂ ਹੁੰਦੀ ਹੈ ਕਿ ਨਹੀਂ? ਤਾਂ ਹੀ ਤਾਂ ਹੁਣ ਜਨਮ ਤਾਂ ਸਾਨੂੰ ਰੱਬ ਨੇ ਸਾਰਿਆਂ ਨੂੰ ਦਿੱਤਾ ਹੈ, ਪਰ ਅੱਜ ਅਸੀਂ ਜਿੱਥੇ ਵੀ ਬੈਠੇ ਆ ਨਾ, ਇਹ ਸਾਡੀਆਂ ਆਦਤਾਂ, ਸਾਡੀ ਸੰਗਤ, ਸਾਡੇ ਚੁਣਾਵ ਦਾ ਹੀ ਨਤੀਜਾ ਹੈ। ਜੇ ਅੱਜ ਕੋਈ ਵਕੀਲ ਬਣ ਕੇ ਬੈਠਾ ਤਾਂ ਉਹਦਾ ਚੁਣਾਵ ਹੈ, ਉਹਦਾ ਚੁਣਾਵ ਸੀ ਮੈਂ ਵਕੀਲ ਬਣਨਾ, ਤਾਂ ਹੀ ਉਹ ਵਕੀਲ ਬਣਿਆ। ਕੋਈ ਡਾਕਟਰ ਬਣਦਾ ਤਾਂ ਉਹਦਾ ਚੁਣਾਵ ਹੁੰਦਾ ਮੈਂ ਡਾਕਟਰ, ਔਰ ਫਿਰ ਨਾਲ ਉਹਦੀਆਂ ਆਦਤਾਂ, ਉਹਦੇ ਕਰਮ ਵੀ ਹੁੰਦੇ ਆ ਕਿ ਅਗਰ ਡਾਕਟਰ ਬਣਨਾ ਤਾਂ ਸਿਰਫ ਸੋਚਿਆ ਪਰ ਕਰਮ ਨਾ ਕੀਤਾ, ਮਿਹਨਤ ਨਾ ਕੀਤੀ, ਤਾਂ ਫਿਰ ਸੋਚਣ ਨਾਲ ਹੀ ਕੋਈ। ਕਹਿੰਦੇ ਜੋ ਸੋਚੋ ਉਹਦੇ ਵਾਸਤੇ ਮਿਹਨਤ ਵੀ ਕਰਨੀ, ਆਪਣੇ ਆਪ ਨੂੰ ਉਦਾਂ ਦਾ ਬਣਾਉਣਾ ਵੀ। ਇਸ ਲਈ ਅੱਜ ਰੱਬ ਨੇ ਸਾਨੂੰ ਜ਼ਿੰਦਗੀ ਦਿੱਤੀ, ਜੀਵਨ ਦਿੱਤੀ, ਬੜੀ ਸੁੰਦਰ, ਬੜੀ ਸੋਹਣੀ ਜ਼ਿੰਦਗੀ ਹੈ। ਅਗਰ ਅਸੀਂ ਇਹਨੂੰ ਸਹੀ ਢੰਗ ਨਾਲ ਚੱਲੀਏ ਨਾ, ਤਾਂ ਸਾਡੀ ਜ਼ਿੰਦਗੀ ਹਰ ਦਿਨ ਹੋਰ ਸੁੰਦਰ ਹੋ, ਸਾਡਾ ਜੀਵਨ ਹੋਰ ਅੱਛਾ ਹੋ। ਪਰ ਜੇ ਅਸੀਂ ਢੰਗ ਹੀ ਗਲਤ ਚੁਣ ਲਈਏ, ਆਦਤਾਂ ਹੀ ਗਲਤ ਚੁਣ ਲਈਏ, ਸੋਚ ਵਿਚਾਰ ਹੀ ਗਲਤ ਚੁਣ ਲਈਏ, ਤਾਂ ਫਿਰ ਸਾਡੀ ਜ਼ਿੰਦਗੀ ਦਿਨ ਪ੍ਰਤੀ ਦਿਨ ਬਰਬਾਦ ਹੁੰਦੀ ਚਲੀ ਜਾਂਦੀ ਹੈ, ਸਾਡੀ ਜ਼ਿੰਦਗੀ ਦਿਨ ਪ੍ਰਤੀ ਦਿਨ ਵਿਗੜਦੀ। ਇਸ ਲਈ ਫਿਰ ਕਵਾਂਗੇ, ਆਪਣੀ ਸੰਗਤ ਦਾ ਚੁਣਾਵ ਸੋਚ ਕੇ ਕਰੋ, ਆਪਣੀਆਂ ਆਦਤਾਂ ਦਾ ਚੁਣਾਵ ਵੀ ਸੋਚ ਸਮਝ ਕੇ ਕਰੋ ਔਰ ਆਪਣੀ ਕਰਨੀ ਦਾ ਚੁਣਾਵ ਵੀ, ਮੈਂ ਕਰ ਕੀ ਰਿਹਾ ਹਾਂ, ਸੋਚ ਸਮਝ ਕੇ ਕਰੀਏ। ਅਗਰ ਅਸੀਂ ਅੱਛੀ ਸੰਗਤ ਕਰਾਂਗੇ, ਅਗਰ ਆਦਤਾਂ ਅੱਛੀਆਂ ਬਣਾਵਾਂਗੇ, ਅਗਰ ਕਰਮ ਅੱਛੇ ਕਰਾਂਗੇ, ਤਾਂ ਜੀਵਨ ਆਪੇ ਅੱਛਾ। ਤਾਂ ਜੇ ਸੋਚ ਮਾੜੀ, ਸੰਗਤ ਮਾੜੀ, ਕਰਮ ਮਾੜੇ, ਆਦਤਾਂ ਮਾੜੀਆਂ, ਤਾਂ ਜੀਵਨ ਕੈਸਾ ਹੋਏਗਾ ਫਿਰ? ਅੱਜ ਬੰਦਾ ਜੀਵਨ ਤਾਂ ਚੰਗਾ ਚਾਹੁੰਦਾ ਹੈ, ਆਦਤ ਤਾਂ ਜਿੱਦਾਂ ਸਮਝ ਲੈਣਾ ਕਿ ਚਾਹੁੰਦੇ ਤਾਂ ਮੈਨੂੰ ਜ਼ਿੰਦਗੀ ਵਧੀਆ ਚਾਹੀਦੀ ਹੈ, ਤਾਂ ਵਧੀਆ ਜ਼ਿੰਦਗੀ ਕਿੱਦਾਂ ਮਿਲੇਗੀ ਜੇ ਤੇਰੀ ਆਦਤ ਮਾੜੀ ਹੈ, ਤੇਰੀ ਸੋਚ ਮਾੜੀ ਹੈ, ਤੇਰੀ ਸੰਗਤ ਹੀ ਮਾੜੀ ਹੈ, ਤਾਂ ਤੇਰੀ ਜ਼ਿੰਦਗੀ ਕਦੀ ਵਧੀਆ ਨਹੀਂ। ਇਸ ਲਈ ਬੁੱਲੇ ਸ਼ਾਹ ਨੇ ਗੱਲ ਬੜੀ ਪਿਆਰੀ ਕਹੀ ਕਿ ਤੂੰ ਇਨਸਾਨ ਨੂੰ ਸੁੰਦਰ ਬਣਾਇਆ ਰੱਬਾ, ਪਰ ਇਨਸਾਨ ਨੇ ਖੁਦ ਨੂੰ ਕੀ ਬਣਾਇਆ? ਪਰ ਇਨਸਾਨ ਅੱਜ ਕੀ ਬਣਾ ਰਿਹਾ ਆਪਣੇ ਆਪ? ਇਨਸਾਨ ਕਰ ਕੀ ਰਿਹਾ ਹੈ? ਕਈ ਵਾਰ ਦੇਖੀਦਾ ਨਾ ਕਿ ਜਦੋਂ ਕੋਈ ਨਸ਼ਾ ਕਰ ਰਿਹਾ ਹੈ ਜਾਂ ਕੋਈ ਝਗੜਾ ਕਰ ਰਿਹਾ ਹੈ, ਕੋਈ ਨਿੰਦਿਆ ਕਰ ਰਿਹਾ ਹੈ ਜਾਂ ਕੋਈ ਬੁਰਾ ਕਰਮ ਕਰ ਰਿਹਾ, ਤਾਂ ਸੋਚੀਦਾ ਕਰ ਕੀ, ਬਣਾ ਕੀ ਰਿਹਾ ਆਪਣੇ ਆਪ ਨੂੰ? ਇਹਨੂੰ ਨਹੀਂ ਪਤਾ ਕਿ ਅੱਜ ਇਹ ਥੋੜ੍ਹੇ ਜਿਹੇ ਸਵਾਦ ਦੀ ਖਾਤਰ ਮੈਂ ਆਪਣੀ ਜ਼ਿੰਦਗੀ ਨੂੰ ਕਿੱਥੇ ਲੈ ਕੇ ਜਾ ਰਿਹਾ। ਕਿਉਂਕਿ ਕਈਆਂ ਨੂੰ ਜ਼ੁਬਾਨ ਦਾ ਸਵਾਦ ਹੁੰਦਾ ਹੈ, ਉਹਦੇ ਸਵਾਦ ਵਿੱਚ ਉਹ ਗਲਤ ਮਲਤ ਚੀਜ਼ਾਂ ਖਾਂਦੇ ਰਹਿੰਦੇ ਤਾਂ ਉਹਦਾ ਪ੍ਰਭਾਵ ਗਲਤ। ਤਾਂ ਕਈਆਂ ਨੂੰ ਜ਼ੁਬਾਨ ਦੀ ਖੁਜਲੀ ਮਿਟਾਉਣ ਦਾ ਸ਼ੌਕ ਹੁੰਦਾ, ਨਿੰਦਿਆ ਕਰਨ ਦਾ, ਉਹਦੀ ਬੁਰਾਈ ਕਰ ਲਓ, ਉਹਦੀ ਬੁਰਾਈ ਕਰ ਲਓ, ਉਹਦੀਆਂ ਕਮੀਆਂ ਦੱਸ ਦਿਓ, ਉਹਦੀਆਂ ਕਮੀਆਂ ਦੱਸ ਦਿਓ। ਉਹ ਬੁਰਾਈ ਕਰਕੇ ਮਜ਼ਾ ਜ਼ਰੂਰ ਆਉਂਦਾ ਹੈ, ਪਰ ਉਹ ਸਾਨੂੰ ਉਹ ਜਿਹੜਾ ਮਜ਼ਾ ਹੈ ਨਾ, ਉਹ ਸਾਡੀ ਜ਼ਿੰਦਗੀ ਨੂੰ ਖਰਾਬ। ਇਸ ਲਈ ਅਸੀਂ ਕਈ ਵਾਰ ਕਿਹਾ ਹੈ ਕਿ ਜਿਹੜੀ ਹੈ ਨਾ ਹਰ ਮਜ਼ਾ ਦੇਣੇ ਵਾਲੀ ਚੀਜ਼ अच्छी नहीं होती। ਸਮਝਦੇ ਹੋ ਕਿ ਨਹੀਂ? हर मजा देने वाली चीज और हर दर्द इंसान के लिए बुरा नहीं होता। ਇਹ ਗੱਲ ਯਾਦ ਰੱਖਣਾ ਹਮੇਸ਼ਾ, ਕਿਉਂਕਿ ਕਈ ਜਿਹੜੀਆਂ ਚੀਜ਼ਾਂ ਸਾਨੂੰ ਮਜ਼ਾ, ਹੁਣ ਟੀਵੀ ਦੇਖਣ 'ਚ ਬੜਾ ਮਜ਼ਾ ਆਉਂਦਾ ਹੈ, ਪਰ ਭਾਈ ਜ਼ਿਆਦਾ ਦੇਖੂੰਗਾ ਤਾਂ ਅੱਛਾ ਨਹੀਂ ਹੈ, ਇਹ ਨਾ ਤੇਰੀ ਜ਼ਿੰਦਗੀ ਨੂੰ ਖਰਾਬ। ਕਈ ਵਾਰ ਬੰਦੇ ਨੂੰ ਲੱਗਦਾ ਕਿ ਆਹ ਚੀਜ਼ ਕਰਨੀ ਬੜੀ ਅੱਛੀ ਲੱਗਦੀ ਹੈ ਮੈਨੂੰ, ਆਹ ਚੀਜ਼ ਖਾਣੀ ਬੜੀ ਅੱਛੀ ਲੱਗਦੀ ਹੈ ਮੈਨੂੰ, ਇੱਥੇ ਬੈਠਣਾ ਬੜਾ ਅੱਛਾ ਲੱਗਦਾ ਹੈ, ਤਾਂ ਉਹ ਬੈਠਣਾ ਅੱਛਾ ਲੱਗਦਾ। ਹੁਣ ਬੱਚੇ ਨੂੰ ਪੜ੍ਹਾਈ ਅੱਛੀ ਨਹੀਂ ਲੱਗਦੀ, ਬੱਚੇ ਨੂੰ ਘੁੰਮਣਾ ਫਿਰਨਾ, ਪਰ ਉਹ ਅੱਛੀ ਜਿਹੜੀ ਚੀਜ਼ ਹੈ ਨਾ, ਉਹਦੇ ਵਾਸਤੇ ਹਰ ਮਜ਼ਾ ਦੇਣ ਵਾਲੀ ਚੀਜ਼, ਮੈਨੂੰ ਬੜਾ ਮਜ਼ਾ ਆਉਂਦਾ ਆਹ ਕੰਮ ਕਰਕੇ, ਮੈਨੂੰ ਬੜਾ ਮਜ਼ਾ ਆਉਂਦਾ। ਕਹਿੰਦੇ ਹਰ ਮਜ਼ਾ ਦੇਣ ਵਾਲੀ ਚੀਜ਼ ਕਈ ਵਾਰ ਅੱਛੀ, ਤਾਂ ਚੰਗੀਆਂ ਚੀਜ਼ਾਂ 'ਚ ਕਈ ਵਾਰ ਦਰਦ ਵੀ ਹੁੰਦਾ ਹੈ, ਸਿਮਰਨ ਕਰਨ 'ਚ ਦਰਦ ਹੁੰਦਾ ਹੈ, ਐਕਸਰਸਾਈਜ਼ ਕਰਨ 'ਚ ਦਰਦ ਹੁੰਦਾ ਹੈ, ਕੋਈ ਚੰਗਾ ਕੰਮ ਕਰਨ 'ਚ ਵੀ ਦਰਦ, ਔਰ ਹਰ ਦਰਦ ਦੇਣ ਵਾਲੀ ਚੀਜ਼ ਬੁਰੀ। ਇਹ ਤਾਂ ਹੁਣ ਸਾਡੀ ਸਮਝ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਗਰ ਆਹ ਚੀਜ਼ ਮੇਰੇ ਵਾਸਤੇ ਅੱਛੀ ਹੈ ਤੇ ਇਹਦੇ ਵਾਸਤੇ ਮੈਂ ਹਜ਼ਾਰਾਂ ਦਰਦ ਬਰਦਾਸ਼ਤ ਕਰਨ ਨੂੰ, ਤਾਂ ਜਿਹੜਾ ਉਹ ਦਰਦ ਬਰਦਾਸ਼ਤ ਕਰਨ ਨੂੰ ਤਿਆਰ ਰਹਿੰਦਾ, ਫਿਰ ਮੰਜ਼ਿਲਾਂ ਉਹਨੂੰ ਹੀ ਮਿਲਦੀਆਂ। ਇਹ ਸਮਝ ਲੈਣਾ ਸਾਰਿਆਂ ਨੇ।
ਤਾਂ ਜੇ ਆਹ ਚੀਜ਼ ਮੈਨੂੰ ਮਜ਼ਾ ਦੇ ਰਹੀ ਹੈ, ਆਹ ਚੀਜ਼ ਮੈਨੂੰ ਚੰਗੀ ਲੱਗਦੀ ਹੈ, ਮਜ਼ਾ ਦੇ ਰਹੀ ਹੈ, ਪਰ ਮੈਨੂੰ ਪਤਾ ਮੇਰੀ ਲਾਈਫ ਵਾਸਤੇ ਅੱਛੀ, ਮੇਰੀ ਸਿਹਤ ਵਾਸਤੇ ਅੱਛੀ, ਮੇਰੀ ਜ਼ਿੰਦਗੀ ਵਾਸਤੇ ਅੱਛੀ, ਇਹ ਮੈਨੂੰ ਮੇਰੇ ਰੱਬ ਤੋਂ ਦੂਰ ਕਰਨ ਵਾਲੀ ਹੈ, ਮੈਨੂੰ ਮੇਰੀ ਸਿਹਤ ਤੋਂ ਦੂਰ ਕਰਨ ਵਾਲੀ ਹੈ, ਜਾਂ ਮੈਨੂੰ ਮੇਰੀ ਕਾਮਯਾਬੀ ਤੋਂ ਦੂਰ ਕਰਨ ਵਾਲੀ ਹੈ, ਤਾਂ ਫਿਰ ਮੈਨੂੰ ਚਾਹੀਦਾ ਹੈ ਕਿ ਆਪਣੇ ਤੋਂ ਮੈਂ ਦੂਰ ਕਰ ਦੇਵਾਂ, ਚਾਹੇ ਜਿੰਨੀ ਮਰਜ਼ੀ ਮੈਨੂੰ ਪਸੰਦ ਹੋਵੇ। ਸਮਝਦੇ ਹੋ ਕਿ ਨਹੀਂ? ਇਸ ਲਈ ਅਸੀਂ ਫਿਰ ਕਹਾਂਗੇ, ਸਮਝਦਾਰ ਇਨਸਾਨ ਹਮੇਸ਼ਾ ਉਹਨਾਂ ਚੀਜ਼ਾਂ ਦਾ ਚੁਣਾਵ ਕਰਦਾ ਹੈ ਜੋ ਉਹਦੇ ਵਾਸਤੇ ਅੱਛੀਆਂ ਹੁੰਦੀਆਂ ਹੈ, ਨਾ ਕਿ ਉਹਨੂੰ ਪਸੰਦ ਹੁੰਦੀਆਂ ਹੈ। ਸਮਝਦੇ ਹੋ ਕਿ ਨਹੀਂ? ਇਹ ਗੱਲ ਯਾਦ ਰੱਖਣਾ ਹਮੇਸ਼ਾ ਕਿ ਸਮਝਦਾਰ ਇਨਸਾਨ ਹਮੇਸ਼ਾ ਉਹ ਚੀਜ਼ਾਂ ਨੂੰ ਪਸੰਦ ਕਰਦਾ ਹੈ ਜਿਹੜੀਆਂ ਉਹਦੇ ਵਾਸਤੇ ਅੱਛੀਆਂ ਹੁੰਦੀਆਂ ਹੈ, ਔਰ ਨਾ ਸਮਝ ਇਨਸਾਨ ਉਹਨਾਂ ਚੀਜ਼ਾਂ ਨੂੰ ਪਸੰਦ ਕਰਦਾ ਜੋ ਉਹਦੇ ਵਾਸਤੇ, ਪਰ ਇੰਨਾ ਕੀ ਫਰਕ ਹੁੰਦਾ ਸਮਝਦਾਰ ਔਰ ਹੁਣ ਇੱਕ ਬੰਦੇ ਨੂੰ ਕਹੋ ਨਾ, ਆਹ ਕੀ ਕਰ ਰਿਹਾ ਯਾਰ, ਤਮਾਕੂ ਮੈਨੂੰ ਬੜਾ ਪਸੰਦ ਹੈ। ਸਮਝਦਾਰ ਬੰਦਾ ਕਹੇਗਾ ਮੇਰੀ ਸਿਹਤ ਵਾਸਤੇ ਅੱਛਾ, ਪਸੰਦ ਜਿੰਨਾ ਮਰਜ਼ੀ ਝਾੜੋ ਇਹਨੂੰ, ਪਰੇ ਕਰੋ। ਇਹ ਦੱਸਣਾ ਚਾਹੁੰਦੇ ਅਸੀਂ ਮਿਸਾਲ ਦੇ ਕੇ ਕਿ ਸਮਝਦਾਰ ਇਨਸਾਨ ਹਮੇਸ਼ਾ ਉਹਨਾਂ ਚੀਜ਼ਾਂ ਦਾ ਚੁਣਾਵ ਕਰੇਗਾ ਜੋ ਉਹਦੇ ਵਾਸਤੇ ਅੱਛੀਆਂ। ਅੱਜ ਤੋਂ ਤੁਸੀਂ ਵੀ ਉਹੀ ਚੁਣਾਵ ਕਰਨਾ ਹੈ, ਸਮਝਦੇ ਹੋ? ਕਿਉਂਕਿ ਮਨ ਦਾ ਮਨੋਰੰਜਨ, ਕਹਿੰਦਾ ਮਨੋਰੰਜਨ, ਜਿੱਥੇ ਮਨ ਦਾ ਰੰਜਨ ਹੁੰਦਾ ਹੈ, ਯਾਨੀ ਮਨ ਮਜ਼ਾ ਲੈਂਦਾ ਹੈ, ਤਾਂ ਮਨੋਰੰਜਨ, ਇਹ ਫਿਰ ਕਵਾਂਗੇ ਮਨੋਰੰਜਨ ਹੀ ਨਾ ਲੱਭਦੇ ਫਿਰੋ, ਕਿਉਂਕਿ ਕਈ ਵਾਰ ਮਨੋਰੰਜਨ ਸਾਨੂੰ ਬਰਬਾਦੀ ਤਰਫ ਵੀ, ਉੱਥੇ ਰੰਗ ਤਮਾਸ਼ੇ ਚੱਲ ਰਹੇ, ਮਨੋਰੰਜਨ ਹੋਏਗਾ, ਚਲੋ ਇੱਥੇ ਫਕੀਰਾਂ ਦੀ ਸੋਭਤ, ਇੱਥੇ ਕੀ ਮਨੋਰੰਜਨ ਹੋਣਾ ਹੈ? ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜਾ ਸਮਝਦਾਰ ਹੋਏਗਾ ਨਾ, ਉਹ ਕਹੇਗਾ ਜੇ ਫਕੀਰਾਂ ਦੀ ਸੋਭਤ 'ਚ ਮਨੋਰੰਜਨ ਬੇਸ਼ੱਕ ਨਹੀਂ ਹੈ, ਪਰ ਗਿਆਨ ਹੈ, ਰੱਬ ਦੀਆਂ ਰਹਿਮਤਾਂ, ਇਸ ਲਈ ਉੱਥੇ ਜਾਣਾ ਮੈਂ। ਤੇ ਇੱਥੇ ਨਾਚ ਰੰਗ ਤਮਾਸ਼ੇ ਚੱਲ ਰਹੇ, ਮਨੋਰੰਜਨ ਜਿੰਨਾ ਮਰਜ਼ੀ ਹੋਵੇ, ਪਰ ਇਹ ਚੀਜ਼ਾਂ ਮੇਰੀ ਜ਼ਿੰਦਗੀ ਵਿੱਚ ਮੈਨੂੰ ਗਿਰਾਉਣ ਵਾਲੀਆਂ, ਉਠਾਉਣ ਵਾਲੀਆਂ ਨਹੀਂ ਹੈ। ਇਸ ਲਈ ਸਮਝਦਾਰ ਇਨਸਾਨ ਅੱਛੀ ਚੀਜ਼ ਦਾ ਚੁਣਾਵ ਕਰੇਗਾ। ਤਾਂ ਤੁਸੀਂ ਵੀ ਇਹ ਗੱਲ ਦਾ ਖਾਸ ਖਿਆਲ ਰੱਖਣਾ, ਜੇ ਅੱਜ ਤੁਸੀਂ ਸਤਸੰਗ 'ਚ ਆ ਕੇ ਬੈਠੇ ਹੋ ਤਾਂ ਇਹਦਾ ਮਤਲਬ ਵਾਕਈ ਸਮਝਦਾਰ ਹੋ, ਤਾਂ ਹੀ ਸਤਸੰਗ ਦਾ ਚੁਣਾਵ ਕੀਤਾ ਹੈ। ਸੋ ਬੁੱਲੇ ਸ਼ਾਹ ਕਹਿੰਦੇ, ਤੂੰ ਇਨਸਾਨ ਨੂੰ ਸੁੰਦਰ ਬਣਾਇਆ ਰੱਬਾ, ਪਰ ਇਨਸਾਨ ਨੇ ਖੁਦ ਨੂੰ ਕੀ ਬਣਾਇਆ? ਉਹ ਭੁੱਲ ਕੇ ਤੇਰੇ ਇਸ਼ਕ ਬੰਦਗੀ ਦਾ ਪੈਂਡਾ ਬਦੀਆਂ ਤੇ ਜ਼ੋਰ ਲਗਾਇਆ। ਕਿ ਅੱਜ ਇਨਸਾਨ ਤੇਰੇ ਇਸ਼ਕ ਔਰ ਤੇਰੀ ਬੰਦਗੀ ਦੇ ਪੈਂਡੇ ਨੂੰ, ਮਾਰਗ ਨੂੰ ਛੱਡ ਕੇ ਅੱਜ ਕਿਹੜੇ ਮਾਰਗ ਤੁਰ ਰਿਹਾ ਹੈ? ਬਦੀਆਂ ਦੇ ਮਾਰਗ ਤੇ, ਬੁਰਾਈਆਂ ਦੇ ਮਾਰਗ ਤੇ, ਨਸ਼ਿਆਂ ਦੇ ਮਾਰਗ ਤੇ। ਅੱਜ ਇਨਸਾਨ ਉਹ ਮਾਰਗ ਤੇ ਚੱਲ ਰਿਹਾ ਹੈ ਜਿਹੜਾ ਮਾਰਗ ਉਹਦੀ ਜ਼ਿੰਦਗੀ ਨੂੰ ਤਬਾਹ ਕਰਨ ਵਾਲਾ ਹੈ। ਤਾਂ ਜੇ ਬੰਦਗੀ ਦੇ ਮਾਰਗ ਤੇ ਚੱਲੇ, ਰੱਬ ਦੇ ਇਸ਼ਕ ਦੇ ਮਾਰਗ ਤੇ ਚੱਲੇ, ਤਾਂ ਸੋਚੋ ਫਿਰ ਜ਼ਿੰਦਗੀ ਕੀ ਹੋਏਗੀ, ਜੀਵਨ ਕੀ ਹੋਏਗਾ। ਕਿਉਂਕਿ ਇਹ ਸੰਸਾਰ, ਇਹ ਦੁਨੀਆ, ਹਰ ਸ਼ੈ ਨੂੰ ਬਣਾਉਣ ਵਾਲਾ ਤਾਂ ਪ੍ਰਮਾਤਮਾ ਹੈ। ਜੇ ਉਹਦੇ ਨਾਲ ਇਸ਼ਕ ਕਰਕੇ ਉਹਦੇ ਮਾਰਗ ਤੇ ਚੱਲਾਂਗੇ ਤਾਂ ਜ਼ਰਾ ਸੋਚੋ ਫਿਰ ਦੋਨਾਂ ਜਹਾਨਾਂ ਦੀਆਂ ਖੁਸ਼ੀਆਂ ਤਾਂ ਆਪਣੇ ਆਪ ਹੀ ਪਿੱਛੇ ਪਿੱਛੇ ਆਣਗੀਆਂ। ਇਹ ਯਾਦ ਰੱਖਣਾ ਹਮੇਸ਼ਾ, ਇਹ ਸੱਚਾਈ ਵੀ ਹੈ।
ਇਹ ਸੱਚ ਹੈ, ਸੱਚਾਈ ਹੈ ਕਿ ਜਿੰਨਾ ਅਸੀਂ ਰੱਬ ਦੇ ਨਾਮ ਨਾਲ ਜੁੜਦੇ ਹਾਂ, ਉਹ ਤੇ ਵਿਸ਼ਵਾਸ ਕਰਦੇ ਹਾਂ, ਦੁਨੀਆ ਦੀਆਂ ਖੁਸ਼ੀਆਂ ਇਨਸਾਨ ਦੀ ਤਰਫ ਖਿੱਚੀਆਂ ਆਉਂਦੀਆਂ ਹੈ। ਕਿਉਂਕਿ ਜਦੋਂ ਇਨਸਾਨ ਦੇ ਅੰਦਰ ਪਰਮਾਤਮਾ ਦਾ ਸਿਮਰਨ ਚੱਲਦਾ ਹੈ ਨਾ, ਜਦੋਂ ਇਨਸਾਨ ਦੇ ਅੰਦਰ ਰੱਬ ਦਾ ਨਾਮ ਚੱਲਦਾ ਹੈ, ਇਨਸਾਨ ਦੀ ਸੋਚ ਅੱਛੀ ਹੁੰਦੀ ਹੈ, ਤਾਂ ਫਿਰ ਕੀ ਹੁੰਦਾ ਹੈ? ਇਹ ਯਾਦ ਰੱਖਣਾ ਕਿ ਜਦੋਂ ਤੁਸੀਂ ਅੰਦਰੋਂ ਅੱਛੇ ਬਣਦੇ ਹੋ, ਤੁਹਾਡੀ ਸੋਚ ਅੱਛੀ ਹੁੰਦੀ ਹੈ, ਰੱਬ ਦੇ ਵਿਸ਼ਵਾਸ ਵਾਲੀ ਸੋਚ ਹੁੰਦੀ ਹੈ, ਤਾਂ ਤੁਹਾਡੇ ਅੰਦਰ ਉਹ ਅੱਛਾਈ ਦੀ ਖਿੱਚ ਪੈਦਾ ਹੁੰਦੀ ਕਿ ਹਰ ਅੱਛੀ ਚੀਜ਼ ਤੁਹਾਡੇ ਵੱਲ ਅਟਰੈਕਟ ਹੋਣਾ ਸ਼ੁਰੂ ਹੋ ਜਾਂਦੀ ਹੈ। ਔਰ ਜਦੋਂ ਤੁਸੀਂ ਅੰਦਰੋਂ ਬੁਰੇ ਹੁੰਦੇ ਹੋ, ਤਾਂ ਤੁਹਾਡੀ ਬੁਰਾਈ ਦੀ ਖਿੱਚ ਐਸੀ ਹੁੰਦੀ ਕਿ ਹਰ ਬੁਰੀ ਚੀਜ਼ ਤੁਹਾਡੇ ਵੱਲ ਆਣੀ ਸ਼ੁਰੂ। ਇਸ ਲਈ ਜਿੱਦਾਂ ਦੇ ਤੁਸੀਂ ਅੰਦਰੋਂ ਹੋਵੋਗੇ ਨਾ, ਉਹੀ ਚੀਜ਼ਾਂ ਨੂੰ ਬਾਹਰੋਂ ਆਪਣੀ ਤਰਫ ਕਹਿ ਦਿਓ। ਤਾਂ ਹੀ ਤੁਸੀਂ ਦੇਖੋਗੇ ਕਿ ਸ਼ਰਾਬੀ ਬੰਦਾ ਕਿਤੇ ਵੀ ਚਲਾ ਜਾਵੇ, ਉਹਨੂੰ ਸ਼ਰਾਬੀ ਲੱਭ ਹੀ ਲੈਣੇ ਆ, ਤੇ ਇੱਕ ਸਤਸੰਗੀ ਬੰਦਾ ਕਿਤੇ ਵੀ ਚਲਾ ਜਾਵੇ, ਉਹਨੂੰ ਸਤਸੰਗੀ ਵੀ ਲੱਭ ਹੀ ਲੈਣੇ ਆ, ਕਿਉਂਕਿ ਅੰਦਰ ਜਿਹੜੀ ਭਾਵਨਾ ਚੱਲਣੀ ਹੈ ਨਾ, ਉਹਨੇ ਲੱਭ ਹੀ ਲੈਣਾ ਉਹ, ਕਿਉਂਕਿ ਉਦਾਂ ਦੀ ਖਿੱਚ ਪੈਣੀ ਸ਼ੁਰੂ। ਇਸ ਕਰਕੇ ਅਗਰ ਅੱਛੇ ਨੂੰ ਆਪਣੀ ਤਰਫ ਖਿੱਚਣਾ ਚਾਹੁੰਦੇ ਹੋ ਤਾਂ ਅੰਦਰੋਂ ਅੱਛੇ ਬਣੋ, ਅੰਦਰ ਵਿਸ਼ਵਾਸ ਲਿਆਓ, ਯਕੀਨ ਲਿਆਓ, ਆਪਣੀ ਸੋਚ ਨੂੰ ਅੱਛਾ ਕਰੋ। ਕਿਉਂਕਿ ਤੁਹਾਡੀ ਸੋਚ, ਜਿੱਦਾਂ ਜਿਨ੍ਹਾਂ ਨੇ ਥੋੜੀ ਬਹੁਤੀ ਬੱਚਿਆਂ ਨੇ ਸਾਇੰਸ ਪੜ੍ਹੀ ਹੋਏਗੀ, ਉਹਨਾਂ ਨੂੰ ਪਤਾ ਹੋਏਗਾ ਕਿ ਬੰਦੇ ਅੰਦਰ ਮੈਗਨੈਟਿਕ ਫੀਲਡ ਵੀ ਹੈ, ਜਿੱਦਾਂ ਕਹਿੰਦੇ ਨਾ ਇਲੈਕਟ੍ਰਿਕ ਫੀਲਡ ਵੀ ਹੈ ਬੰਦੇ ਦੇ ਅੰਦਰ, ਯਾਨੀ ਮੈਗਨੇਟ ਵੀ ਬੰਦੇ ਦੇ ਅੰਦਰ ਹੈ ਜੋ ਖਿੱਚਦਾ ਹੈ, ਤਾਂ ਕਰੰਟ ਵੀ ਬੰਦੇ ਅੰਦਰ ਹੈ ਜੋ ਝਟਕਾ, ਕਿਉਂਕਿ ਇਹ ਦੋ ਚੀਜ਼ਾਂ ਦੀ ਐਨਰਜੀ ਸਾਡੇ ਅੰਦਰ ਆਪਣਾ ਕੰਮ। ਤਾਂ ਹੀ ਤਾਂ ਕਈ ਵਾਰ ਇੱਕ ਦੂਜੇ ਨੂੰ ਟੱਚ ਕਰੋ ਤਾਂ ਕਰੰਟ ਜਿਹਾ ਪੈਂਦਾ ਹੈ। ਕਦੀ ਹੋਇਆ ਨਾ ਤੁਹਾਡੇ ਨਾਲ ਇਦਾਂ ਕਿ ਇਹਨੂੰ ਹੱਥ ਲਾਇਆ ਤਾਂ ਕਰੰਟ ਜਿਹਾ ਪਿਆ? ਸਮਝ ਨਾ ਜ਼ਰਾ। ਤਾਂ ਮੈਗਨੈਟਿਕ ਪਾਵਰ ਵੀ ਹੈ। ਹੁਣ ਇਹ ਮੈਗਨੈਟਿਕ ਪਾਵਰ ਜਿਹੜੀ ਹੈ ਨਾ, ਕੁਦਰਤ ਨੇ ਸਾਡੇ ਅੰਦਰ ਰੱਖੀ ਹੈ, ਇਹ ਸਾਡੀ ਸੋਚ ਨਾਲ ਕੰਮ ਕਰਦੀ ਹੈ। ਅਗਰ ਸਾਡੀ ਸੋਚ ਅੱਛੀ ਹੋਵੇ, ਵਿਸ਼ਵਾਸ ਵਾਲੀ ਹੋਵੇ, ਰੱਬ ਦੇ ਯਕੀਨ ਵਾਲੀ ਹੋਵੇ, ਤਾਂ ਕਹਿੰਦੇ ਇਹ ਪੋਜ਼ਿਟਿਵ ਕੰਮ ਕਰਦੀ ਹੈ, ਹਰ ਪੋਜ਼ਿਟਿਵ ਚੀਜ਼ ਨੂੰ ਖਿੱਚਦੀ ਆਪਣੀ। ਜਿੱਦਾਂ ਮੈਗਨੇਟ ਦੇ ਅੰਦਰ ਪੋਜ਼ਿਟਿਵ ਨੈਗੇਟਿਵ ਦੋ ਹੁੰਦੇ ਨਾ, ਤੇ ਕਹਿੰਦੇ ਹੈ ਕਿ ਜੇ ਸਾਡੀ ਸੋਚ ਅੰਦਰ ਨੈਗੇਟਿਵ ਚੱਲੇ, ਬੁਰੀ ਚੱਲੇ, ਤਾਂ ਫਿਰ ਹਰ ਨੈਗੇਟਿਵ ਚੀਜ਼ ਸਾਡੇ ਵੱਲ ਆਉਣੀ ਸ਼ੁਰੂ। ਜੇ ਬੰਦਾ ਸੋਚੇ ਮੇਰੇ ਨਾਲ ਬੁਰਾ ਹੀ ਹੁੰਦਾ, ਮੇਰੇ ਨਾਲ ਬੁਰਾ ਹੀ ਹੁੰਦਾ, ਤਾਂ ਮਤਲਬ ਸੋਚ ਬੁਰੀ ਹੈ, ਤਾਂ ਇਹਦੇ ਨਾਲ ਅੱਗੇ ਵੀ ਬੁਰਾ ਹੀ, ਕਿਉਂਕਿ ਇਹਦੀ ਬੁਰੀ ਸੋਚ ਬੁਰੀਆਂ ਚੀਜ਼ਾਂ ਨੂੰ ਆਪਣੀ ਤਰਫ। ਕਦੀ ਤੁਸੀਂ ਸੋਚ ਕੇ ਦੇਖਣਾ, ਮੇਰਾ ਮੇਰੀ ਪਾਕਟ ਨਾ ਕਿਤੇ ਮਾਰ ਲਵੇ ਕੋਈ, ਮੇਰੀ ਪਾਕਟ ਨਾ ਕੋਈ ਮਾਰ ਲਵੇ, ਤਾਂ ਪਾਕਟ ਵੱਜ ਹੀ ਜਾਣੀ ਹੈ। ਸਮਝਦੇ ਹੋ ਕਿ ਨਹੀਂ? ਹਾਂ, ਹੁਸ਼ਿਆਰ ਰਹੋ, ਯਕੀਨ ਰੱਖੋ, ਵਿਸ਼ਵਾਸ ਰੱਖੋ ਔਰ ਥੋੜਾ ਹੁਸ਼ਿਆਰ ਰਹੋ। ਮੈਂ ਜਾ ਰਿਹਾ ਮਾਲਕ ਦੇ ਨਾਮ ਨਾਲ, ਆਣਾ ਵੀ ਉਹਦੇ ਨਾਂ ਨਾਲ, ਜਾਣਾ ਵੀ ਉਹਦੇ ਨਾਲ ਹੈ। ਸਮਝਣਾ ਜ਼ਰਾ। ਤਾਂ ਫਿਰ ਇਨਸਾਨ ਨੂੰ ਸੰਭਾਲਦਾ ਵੀ ਉਹ ਆਪ ਹੀ ਹੈ। ਇਹ ਯਾਦ ਰੱਖਣਾ ਹਮੇਸ਼ਾ ਸਾਰਿਆਂ ਨੇ। ਇਸ ਲਈ ਆਪਣੀ ਅੰਦਰ ਸੋਚ ਨੂੰ ਅੱਛਾ ਰੱਖੋ। ਇਸ ਲਈ ਇੱਧਰ ਬੁੱਲੇ ਸ਼ਾਹ ਕੀ ਕਹਿੰਦੇ ਹੈ ਕਿ ਅੱਜ ਇਨਸਾਨ ਰੱਬ ਦੇ ਇਸ਼ਕ ਦਾ, ਰੱਬ ਦੇ ਬੰਦਗੀ ਦਾ ਪੈਂਡਾ ਛੱਡ ਕੇ ਬਦੀਆਂ ਤੇ ਜ਼ੋਰ ਲਗਾਇਆ। ਕਹਿੰਦੇ ਭੁੱਲ ਕੇ ਤੇਰੇ ਇਸ਼ਕ ਬੰਦਗੀ ਦਾ ਪੈਂਡਾ ਬਦੀਆਂ ਤੇ ਜ਼ੋਰ, ਜਦੋਂ ਅਸੀਂ ਰੱਬ ਦੇ ਇਸ਼ਕ ਨੂੰ ਛੱਡ ਕੇ, ਰੱਬ ਦੇ ਨਾਮ ਨੂੰ ਛੱਡ ਕੇ ਬਦੀਆਂ ਵਾਲੇ ਪਾਸੇ ਤੁਰ ਲੈਂਦੇ ਆ, ਤਾਂ ਸਮਝ ਲਓ ਸਾਡੀ ਜ਼ਿੰਦਗੀ ਦੀ ਬਰਬਾਦੀ ਉੱਥੇ ਸ਼ੁਰੂ ਹੋ ਜਾਂਦੀ ਹੈ। ਤਾਂ ਜੇ ਅਸੀਂ ਆਪਣੇ ਰੱਬ ਤੇ ਯਕੀਨ ਕਰੀਏ, ਆਪਣੇ ਰੱਬ ਤੇ ਵਿਸ਼ਵਾਸ ਕਰੀਏ ਕਿ ਜੋ ਮੇਰੇ ਤੋਂ ਪਿੱਛੇ ਹੋ ਗਿਆ ਉਹ ਹੋ ਗਿਆ, ਅੱਜ ਤੋਂ ਮੈਂ ਆਪਣੇ ਰੱਬ ਤੇ ਯਕੀਨ ਕਰਨਾ ਹੈ, ਅੱਜ ਤੋਂ ਮੈਂ ਕੋਈ ਵੀ ਕੰਮ ਕਰਨਾ ਆਪਣੇ ਮਾਲਿਕ ਨੂੰ, ਆਪਣੇ ਪ੍ਰਮਾਤਮਾ ਨੂੰ ਯਾਦ ਕਰਕੇ ਕਰਨਾ, ਉਹਦੇ ਵਿਸ਼ਵਾਸ ਨਾਲ ਕਰਨਾ ਹੈ, ਤਾਂ ਸਮਝ ਲਓ ਹੁਣ ਤੁਸੀਂ ਉਸ ਰਸਤੇ ਕਦਮ ਰੱਖ ਦਿੱਤਾ ਜਿਸ ਰਸਤੇ ਤੁਹਾਨੂੰ ਕਾਮਯਾਬੀ, ਸਫਲਤਾ, ਖੁਸ਼ੀਆਂ ਮਿਲਣੀਆਂ ਸ਼ੁਰੂ ਹੋ ਜਾਣੀਆਂ ਹੈ। ਔਰ ਇਹ ਸੱਚਾਈ ਹੈ, ਇਹ ਯਾਦ ਰੱਖਣਾ। ਜਿੱਦਾਂ ਸਮਝ ਲਓ ਜੋਏ ਡਿਸਪੈਂਜਾ ਪਏ ਹੋਏ ਸੀ, ਤਾਂ ਜਦ ਤੱਕ ਅੰਦਰ ਯਕੀਨ ਨਹੀਂ ਸੀ, ਬਿਮਾਰ ਸੀ, ਪਰ ਜਿੱਦਾਂ ਹੀ ਯਕੀਨ ਆਇਆ ਕਿ ਮੈਂ ਠੀਕ ਹੋ ਰਿਹਾ, ਉਹ ਪ੍ਰਮਾਤਮਾ, ਉਹ ਉਹਦੀ ਕਿਰਪਾ ਮੈਨੂੰ ਠੀਕ। ਜਦੋਂ ਸੋਚ ਬਦਲੀ ਤਾਂ ਉਹਨਾਂ ਦਾ ਜਿਹੜਾ ਕਦਮ ਸੀ ਤੰਦਰੁਸਤੀ ਦੇ ਮਾਰਗ ਦੀ ਤਰਫ ਵੱਧ ਗਿਆ। ਔਰ ਫਿਰ ਟਾਈਮ ਜ਼ਰੂਰ ਲੱਗਾ, ਪਰ ਕੁਝ ਮਹੀਨਿਆਂ 'ਚ ਪੈਰਾਂ ਤੇ ਖੜੇ ਵੀ। ਹੁਣ ਇਹ ਵਿਸ਼ਵਾਸ ਵਾਲੀ ਸੋਚ ਨਾ ਆਂਦੀ ਤਾਂ ਜੇ ਡਾਕਟਰ ਨੇ ਕਿਹਾ ਸੀ ਸਾਰੀ ਜ਼ਿੰਦਗੀ ਤੂੰ ਲੇਟਣਾ ਹੀ ਹੈ, ਤਾਂ ਜੇ ਅੰਦਰ ਵਿਸ਼ਵਾਸ ਨਾ ਆਂਦਾ, ਸੋਚ ਨਾ ਬਦਲਦੀ, ਉਹ ਡਾਕਟਰਾਂ ਵਾਲੀ ਸੋਚ ਹੀ ਅੰਦਰ ਚੱਲਦੀ ਕਿ ਹੁਣ ਮੈਂ ਠੀਕ ਹੋਣਾ ਹੀ ਨਹੀਂ, ਮੈਂ ਠੀਕ ਹੋਣਾ ਹੀ ਨਹੀਂ, ਤਾਂ ਫਿਰ ਕਦੀ ਵੀ ਉਹਨਾਂ ਨੇ ਆਪਣੇ ਪੈਰਾਂ ਤੇ ਖੜੇ। ਇਸ ਲਈ ਇਹ ਗੱਲ ਕਵਾਂਗੇ, ਆਪਣੀ ਸੋਚ ਨੂੰ ਬਦਲ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲ। ਇਸ ਲਈ ਅੱਜ ਤੋਂ ਜਿੰਨੇ ਵੀ ਜੀ ਬੈਠੇ ਆ ਨਾ, ਇਹ ਨਾ ਦੇਖੋ ਕਿ ਡਾਕਟਰਾਂ ਦੀ ਰਿਪੋਰਟ ਕੀ ਕਹਿੰਦੀ ਹੈ। ਔਰ ਅਸੀਂ ਇਹਦੇ ਬਾਰੇ ਕਈ ਨਾਮ ਦੱਸ ਸਕਦੇ ਹਾਂ, ਜਿੱਦਾਂ ਕਈ ਵਾਰ ਜ਼ਿਕਰ ਕਰੀਦਾ ਵਿਲਮਾ ਰਿਡੋਲਫ, ਜਿਹੜੀ ਅਮਰੀਕਾ ਦੀ ਪਹਿਲੀ ਮਹਿਲਾ ਐਥਲੀਟ ਸੀ ਜਿਹਨੇ ਚਾਰ ਗੋਲਡ ਮੈਡਲ ਜਿੱਤੇ। ਉਹਨੂੰ ਵੀ ਬਚਪਨ 'ਚ ਪੋਲੀਓ ਹੋ ਗਿਆ ਸੀ, ਤਾਂ ਡਾਕਟਰਾਂ ਨੇ ਕਿਹਾ ਸੀ ਇਹ ਕਦੀ ਸਾਰੀ ਜ਼ਿੰਦਗੀ ਪੈਰਾਂ ਤੇ ਖੜੀ ਨਹੀਂ ਹੋ ਸਕਦੀ, ਵਿਲਮਾ ਰਿਡੋਲਫ। ਪਰ ਉਹਦੀ ਮਾਂ ਨੇ ਕਿਹਾ ਸੀ ਰਿਪੋਰਟ ਨੂੰ ਦੇਖ ਕੇ, ਕਹਿੰਦੀ ਡਾਕਟਰ ਸਾਹਿਬ ਤੁਹਾਡੀਆਂ ਰਿਪੋਰਟਾਂ ਜੋ ਮਰਜ਼ੀ ਕਹਿਣ, ਮੈਨੂੰ ਯਕੀਨ ਹੈ, ਜਿਸ ਤੇ ਮੈਨੂੰ ਵਿਸ਼ਵਾਸ ਹੈ ਨਾ ਆਪਣੇ ਰੱਬ ਤੇ, ਤੁਸੀਂ ਕਹਿੰਦੇ ਕਦੀ ਖੜੀ ਨਹੀਂ ਹੋਏਗੀ ਆਪਣੇ ਪੈਰਾਂ ਤੇ, ਮੈਨੂੰ ਯਕੀਨ ਹੈ ਉਸ ਤੇ, ਇਹ ਪੈਰਾਂ ਤੇ ਖੜੀ ਵੀ ਹੋਏਗੀ, ਚਲੇਗੀ ਵੀ, ਦੌੜੇਗੀ ਵੀ। ਔਰ ਮਾਂ ਦੇ ਯਕੀਨ ਨੇ, ਅੱਠ ਸਾਲ ਦੀ ਉਮਰ ਸੀ ਜਦੋਂ ਉਹਨੂੰ ਪੋਲੀਓ ਹੋ ਗਿਆ ਸੀ, ਲੱਤਾਂ ਸੁੱਕ ਗਈਆਂ ਸੀ, ਵੀਲ ਚੇਅਰ ਤੇ ਬਹਿ ਗਈ ਸੀ, ਪਰ ਮਾਂ ਨੇ ਵਿਸ਼ਵਾਸ ਦੇ ਨਾਲ ਮਾਲਿਸ਼ ਕਰਦੀ ਰਹੀ, ਲੱਤਾਂ ਦੀ ਮਾਲਿਸ਼ ਕਰਦੀ ਰਹੀ, ਯਕੀਨ ਕਰਦੀ, ਕਹਿੰਦੀ ਬੇਟਾ ਫਿਕਰ ਨਾ ਕਰ, ਤੂੰ ਚਲੇਂਗੀ, ਮੈਨੂੰ ਯਕੀਨ ਹੈ ਤੂੰ ਚਲੇਂਗੀ। ਅੱਠ ਸਾਲ ਤੋਂ ਤਿੰਨ ਸਾਲ ਲੱਗੇ, ਗਿਆਰਾਂ ਸਾਲ ਦੀ ਹੋਈ ਤਾਂ ਪੈਰਾਂ 'ਚ ਹਰਕਤ ਆਈ। ਮਾਂ ਨੇ ਕਿਹਾ ਦੇਖਿਆ ਵਿਸ਼ਵਾਸ ਦੀ ਜਿੱਤ, ਨਹੀਂ ਤਾਂ ਬੰਦਾ ਤਾਂ ਇੱਕ ਮਹੀਨੇ 'ਚ ਹੀ ਇੱਕ ਮਹੀਨਾ ਹੋ ਗਿਆ ਕਰਦੇ ਨੂੰ ਕੋਈ ਹੋਇਆ ਹੀ ਨਹੀਂ, ਦੋ ਮਹੀਨੇ ਹੋ ਗਏ ਕਰਦੇ ਨੂੰ ਕੁਝ ਹੋਇਆ ਹੀ ਨਹੀਂ, ਤਿੰਨ ਮਹੀਨੇ ਹੋਏ ਕਰਦੇ ਨੂੰ ਕੁਝ। ਪਰ ਕਹਿੰਦੇ ਜਿਹੜਾ ਵਿਸ਼ਵਾਸ ਹੁੰਦਾ ਹੈ ਨਾ, ਯਕੀਨ ਹੁੰਦਾ ਹੈ, ਯਕੀਨ ਕਹਿੰਦੇ ਹੀ ਉਹਨੂੰ ਜਿਹੜਾ ਕਦੀ ਹਾਰ। ਉਹ ਕਹਿੰਦਾ ਜਦ ਤੱਕ ਸਵਾਸ ਹੈ ਕੋਸ਼ਿਸ਼ ਕਰਨੀ ਹੈ, ਜਦ ਤੱਕ ਸਵਾਸ ਹੈ ਵਿਸ਼ਵਾਸ ਨਾਲ ਕੋਸ਼ਿਸ਼, ਔਰ ਜੇ ਵਿਸ਼ਵਾਸ ਨਾਲ ਕੋਸ਼ਿਸ਼ ਕਰਨੀ ਕਰਾਂਗੇ ਤਾਂ ਇੱਕ ਦਿਨ ਅਸਰ ਵੀ ਔਰ ਹੁੰਦਾ ਹੈ ਅਸਰ। ਤਿੰਨ ਸਾਲ ਅਸੀਂ ਫਿਰ ਕਵਾਂਗੇ ਕਿ ਅਸੀਂ ਤਾਂ ਸ਼ਾਰਟ ਵਿੱਚ ਦੱਸ ਰਹੇ ਹਾਂ, ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਪੜ੍ਹੋ, ਵਿਲਮਾ ਰਿਡੋਲਫ ਦੀ ਜ਼ਿੰਦਗੀ ਨੂੰ ਪੜ੍ਹੋ ਕਿ ਤਿੰਨ ਸਾਲ ਤੱਕ ਕਿੱਦਾਂ ਮਾਂ ਉਹਦੇ ਅੰਦਰ ਵਿਸ਼ਵਾਸ ਭਰਦੀ ਰਹੀ, ਤੂੰ ਚਲੇਗੀ ਬੇਟਾ, ਫਿਕਰ ਨਾ ਕਰ, ਮੈਨੂੰ ਯਕੀਨ ਹੈ ਤੇਰੇ ਪੈਰ ਠੀਕ ਹੋਣਗੇ, ਤੂੰ ਚਲੇਂਗੀ, ਤੂੰ ਦੌੜੇਂਗੀ, ਤੂੰ ਸਭ ਕੁਝ ਕਰੇਂਗੀ, ਫਿਕਰ ਨਾ ਕਰ। ਤਿੰਨ ਸਾਲ ਤੱਕ ਕੁਝ ਨਹੀਂ ਹੋਇਆ, ਪਰ ਗਿਆਰ੍ਹਵੇਂ ਸਾਲ 'ਚ ਨਾ ਉਹਦੇ ਉਂਗਲੀਆਂ ਹਰਕਤ ਹੋਈ, ਤਾਂ ਮਾਂ ਨੂੰ ਖੁਸ਼ੀ ਹੋਈ, ਵਿਸ਼ਵਾਸ ਹੋਇਆ ਕਿ ਜੇ ਅੱਜ ਉਂਗਲੀਆਂ ਚਲੀਆਂ ਤਾਂ ਕੱਲ੍ਹ ਨੂੰ ਪੈਰ ਵੀ।
ਔਰ ਸੱਚੀ ਇੱਕ ਸੱਚੀ ਘਟਨਾ, ਕੋਈ ਕਹਾਣੀ ਨਹੀਂ ਹੈ। ਅਮਰੀਕਾ ਦੀ ਪਹਿਲੀ ਮਹਿਲਾ ਐਥਲੀਟ, ਐਥਲੀਟ ਕਹਿੰਦੇ ਜਿਹੜੇ ਓਲੰਪਿਕ ਵਿੱਚ ਹਿੱਸਾ ਲੈਂਦੇ ਐ, ਗੋਲਡ ਮੈਡਲ ਜਿੱਤਦੇ ਐ। ਤੁਸੀਂ ਪੜ੍ਹ ਕੇ ਦੇਖਣਾ, ਲਿਖ ਕੇ ਦੇਖਣਾ ਕਿ ਅਮਰੀਕਾ ਦੀ ਪਹਿਲੀ ਮਹਿਲਾ, ਮਹਿਲਾ ਯਾਨੀ ਔਰਤ ਕਿਹੜੀ ਸੀ ਜਿਹਨੇ ਅਮਰੀਕਾ ਦੀ ਖਾਤਰ, ਆਪਣੀ ਕੰਟਰੀ ਦੀ ਖਾਤਰ ਚਾਰ ਗੋਲਡ ਮੈਡਲ ਜਿੱਤ ਕੇ ਵਰਲਡ ਰਿਕਾਰਡ ਬਣਾਇਆ। ਨਾਮ ਆਏਗਾ ਵਿਲਮਾ ਰਿਡੋਲਫ। ਉਹਦੀ ਜ਼ਿੰਦਗੀ ਵੀ ਨਾਲ ਆ ਜਾਏਗੀ ਕਿ ਬਚਪਨ 'ਚ ਇਹਨੂੰ ਪੋਲੀਓ ਹੋ ਗਿਆ ਸੀ, ਡਾਕਟਰ ਕਹਿੰਦੇ ਸੀ ਚੱਲ ਨਹੀਂ ਸਕਦੀ, ਪਰ ਇਹਦੀ ਮਾਂ ਦੇ ਵਿਸ਼ਵਾਸ ਨੇ ਇਹਨੂੰ ਚਲਾਇਆ ਨਹੀਂ, ਇਹਨੂੰ ਦੌੜਾਇਆ ਔਰ ਗੋਲਡ ਮੈਡਲ ਵੀ ਜਿਤਾਏ। ਜ਼ਰਾ ਸਮਝਣਾ, ਕਹਿੰਦੇ ਬਾਰਾਂ ਤੇਰਾਂ ਸਾਲ ਦੀ ਉਮਰ 'ਚ ਉੱਠ ਕੇ ਖੜਨੀ ਖੜ ਗਈ ਆਪਣੇ ਪੈਰਾਂ ਤੇ, ਹੌਲੀ ਹੌਲੀ ਸਹਾਰਾ ਲੈ ਕੇ ਤੁਰਨ ਲੱਗ ਗਈ ਔਰ ਚੌਦਾਂ ਸਾਲ ਦੀ ਉਮਰ 'ਚ ਤਾਂ ਉਹ ਤੁਰਨੇ ਲੱਗ ਪਈ ਸੀ। ਔਰ ਫਿਰ ਗਈ ਕੋਚ ਦੇ ਕੋਲ ਮਾਂ ਉਹਨੂੰ ਲੈ ਕੇ। ਕੋਚ ਨੇ ਕਿਹਾ ਜੀ ਕੀ ਜ਼ਿੰਦਗੀ ਬਾਰੇ ਦੱਸਿਆ ਕਿ ਮੈਂ ਚਾਹੁੰਦੀ ਮੇਰੀ ਬੱਚੀ ਓਲੰਪਿਕ ਦੌੜੇ, ਟ੍ਰੇਨਿੰਗ ਦਿਓ ਇਹਨੂੰ। ਉਹ ਕੋਚ ਕਹਿੰਦਾ ਇਹ ਹੁਣੇ ਹੀ ਤਾਂ ਹਾਲੇ ਵੀਲ ਚੇਅਰ ਤੋਂ ਉੱਠੀ ਹੈ, ਤੂੰ ਕਿਉਂ? ਕਿਉਂਕਿ ਉਹਦੇ ਤਾਂ ਲੱਤਾਂ ਬੜੀਆਂ ਮਜ਼ਬੂਤ ਚਾਹੀਦੀਆਂ ਹੈ ਜਿਹੜਾ ਓਲੰਪਿਕ ਦੌੜਨਾ ਹੋਵੇ, ਕਿਉਂਕਿ ਬੜੀ ਸਖਤ ਮਿਹਨਤ ਕਰਨੀ ਪੈਂਦੀ ਹੈ ਫਿਰ ਜਾ ਕੇ ਬੰਦਾ ਓਲੰਪਿਕ ਲੜਦਾ ਹੈ। ਇਹ ਕਿਸੇ ਬੱਚੇ ਦਾ ਖੇਲ ਨਹੀਂ ਹੈ ਕਿ ਐਵੇਂ ਗਲੀਆਂ 'ਚ ਦੌੜੀਏ ਤਾਂ ਓਲੰਪਿਕ ਜਿੱਤ ਲਈਏ। ਮਾਂ ਕਹਿੰਦੀ ਫਿਕਰ ਨਾ ਕਰੋ, ਉਹ ਜਿਹਨੂੰ ਡਾਕਟਰ ਕਹਿੰਦੇ ਤੁਰ ਨਹੀਂ ਸਕਦੀ, ਜੇ ਮੇਰਾ ਵਿਸ਼ਵਾਸ ਨਾ, ਮੇਰੇ ਰੱਬ ਤੇ ਯਕੀਨ ਨਾਲ, ਉਹਦੀ ਕਿਰਪਾ ਨਾਲ ਅੱਜ ਇਹ ਤੁਰ ਰਹੀ ਹੈ ਤਾਂ ਮੈਨੂੰ ਯਕੀਨ ਹੈ ਇਹਨੂੰ ਗੋਲਡ ਮੈਡਲ ਵੀ ਉਹੀ ਜਿਤਾਏਗਾ। ਤੁਸੀਂ ਥੋੜੀ ਕਰਨਾ, ਤੁਸੀਂ ਟ੍ਰੇਨਿੰਗ ਦਿਓ, ਬਾਕੀ ਉਹ ਕਰੇਗਾ ਜੋ ਕਰਨਾ। ਔਰ ਵਾਕਿਆ ਹੀ ਕਹਿੰਦੇ ਕੋਚ ਨੇ ਟ੍ਰੇਨਿੰਗ ਦਿੱਤੀ, ਪਰ ਬੱਚੀ ਦੀ ਹਿੰਮਤ ਮਾਂ ਵਧਾਉਂਦੀ ਗਈ, ਹੌਸਲਾ ਮਾਂ ਦਿੰਦੀ ਗਈ। ਅੱਜ ਮਾਤਾ ਪਿਤਾ ਐਸੇ ਚਾਹੀਦੇ ਐ, ਪਰ ਅਸੀਂ ਕੀ ਦੇਖਿਆ, ਮਾਂ-ਬਾਪ ਤਾਂ ਐਸੇ ਹੁੰਦੇ ਬੱਚੇ ਦੇ ਮਾੜੀ ਸੱਟ ਲੱਗ ਜਾਵੇ, ਹਾਏ ਮੇਰਾ ਪੁੱਤ ਕੀ ਹੋ ਗਿਆ, ਨਾ ਨਾ ਹੁਣ ਨਾ ਦੌੜੀ, ਇੱਥੇ ਬਹਿ ਜਾ ਚੁੱਪ ਕਰਕੇ, ਸੱਟ ਲੱਗ ਜਾਣੀ ਤੇਰੇ। ਉਹ ਬੱਚੇ ਨੂੰ ਇੰਨਾ ਡਰਪੋਕ, ਇੰਨਾ ਕਮਜ਼ੋਰ ਬਣਾ ਦਿੰਦੇ ਐ ਕਿ ਬੱਚੇ ਦੇ ਅੰਦਰ ਕੁਝ ਕਰਨ ਦੀ ਹਿੰਮਤ। ਜੇ ਬੱਚੇ ਨੂੰ ਸਾਈਕਲ ਸਿੱਖਣਾ, ਨਹੀਂ ਪੁੱਤ ਸੱਟ ਲੱਗ ਜਾਣੀ ਤੇਰੇ, ਸਾਡੇ ਸਾਈਕਲ ਨਾ ਸਿੱਖ, ਸਮਝਣਾ ਜ਼ਰਾ। ਔਰ ਇੱਕ ਪਾਸੇ ਐਸੇ ਹੀ ਹੈ, ਐਸੀ ਰੂਹਾਨੀ ਨੂੰ ਕਹਿੰਦਾ ਕਰ, ਸੱਟ ਲੱਗਦੀ ਕੋਈ ਨਹੀਂ, ਬੱਚਿਆਂ ਦਾ ਕੰਮ ਹੈ ਨਾ ਸੱਟਾਂ ਲਵਾਉਣੀਆਂ, ਸੱਟ ਨਾ ਲਵਾਈ ਤਾਂ ਮਜ਼ਾ ਕੀ ਆਣਾ, ਕਿਉਂਕਿ ਅਸੀਂ ਆਪ ਬਹੁਤ ਸੱਟਾਂ ਲਵਾਈਆਂ ਜ਼ਿੰਦਗੀ 'ਚ। ਸਮਝਣਾ ਜ਼ਰਾ, ਸੱਟਾਂ ਖਾ ਖਾ ਕੇ ਬੰਦਾ ਮਜ਼ਬੂਤ, ਕਿਉਂਕਿ ਇੰਨਾ ਬੱਚਿਆਂ ਨੂੰ ਡਰਪੋਕ ਨਾ ਬਣਾਓਗੇ, ਹੁਣ ਤੁਸੀਂ ਚੌਵੀ ਘੰਟੇ ਦੇ ਬੱਚਿਆਂ ਨਾਲ ਰਹਿ ਨਹੀਂ ਸਕਦੇ। ਜਿਹੜਾ ਅੱਜ ਉਹਨਾਂ ਦੇ ਡਰ ਤੁਸੀਂ ਭਰ ਦੇਣਾ ਨਾ, ਕੱਲ੍ਹ ਨੂੰ ਤੁਸੀਂ ਨਹੀਂ ਨਾਲ ਰਹਿਣਾ, ਪਰ ਇਹ ਡਰ ਨੇ ਸਾਰੀ ਜ਼ਿੰਦਗੀ। ਤਾਂ ਜੇ ਅੱਜ ਤੋਂ ਹੀ ਬੱਚਿਆਂ ਨੂੰ ਮਜ਼ਬੂਤ ਬਣਾਓਗੇ ਨਾ, ਬੇਟਾ ਫਿਕਰ ਨਾ ਕਰ, ਅਸੀਂ ਤੈਨੂੰ ਹਰ ਵੇਲੇ ਸਹਾਰਾ ਨਹੀਂ ਦੇ ਸਕਦੇ, ਯਕੀਨ ਕਰ ਆਪਣੇ ਮਾਲਿਕ ਤੇ ਜਿਹਨੇ ਹਰ ਜਗ੍ਹਾ ਤੈਨੂੰ ਸਹਾਰਾ ਦੇਣਾ ਹੈ। ਜਦ ਵੀ ਚੱਲਣਾ ਸਾਡੇ ਭਰੋਸੇ ਨਹੀਂ, ਆਪਣੇ ਰੱਬ ਦੇ ਭਰੋਸੇ ਚੱਲ, ਤਾਂ ਜ਼ਿੰਦਗੀ 'ਚ ਕਦੀ ਤੇਰੀ ਹਾਰ ਨਹੀਂ ਹੋਏਗੀ, ਕਿਉਂਕਿ ਜਿਹੜਾ ਉਹਦੇ ਭਰੋਸੇ ਨਾਲ ਤੁਰਦਾ ਹੈ ਫਿਰ ਰੱਬ ਕਦੀ ਉਹਨੂੰ ਗਿਰਨ। ਪੈਦਾ ਕਰੋ ਭਰੋਸਾ ਆਪਣੇ ਅੰਦਰ ਵੀ ਤਾਂ ਆਪਣੇ ਬੱਚਿਆਂ ਦੇ ਅੰਦਰ ਵੀ, ਕਿ ਮੈਨੂੰ ਸੰਭਾਲਣ ਵਾਲਾ, ਸਾਡੀ ਰੱਖਿਆ ਕਰਨ ਵਾਲਾ ਸਾਡਾ ਮਾਲਿਕ ਸਾਡੇ, ਉਹ ਜਿਸਨੇ ਸਾਨੂੰ ਪੈਦਾ ਕੀਤਾ ਉਹ ਹਰ ਕਦਮ ਤੇ ਸਾਡੇ ਨਾਲ ਹੈ। ਉਹ ਕੋਈ ਸਾਨੂੰ ਬਣਾ ਕੇ ਭੁੱਲ ਕੇ ਨਹੀਂ ਬਹਿ ਗਿਆ, ਉਹਦੀ ਨਜ਼ਰ ਹਰ ਵਕਤ ਸਾਡੇ ਤੇ ਹੈ। ਅਗਰ ਉਸ ਤੇ ਵਿਸ਼ਵਾਸ ਰੱਖਾਂਗੇ ਤਾਂ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲੇ ਜਾਓ, ਹਰ ਕਦਮ ਤੇ ਤੁਹਾਡੀ ਸੰਭਾਲ ਵੀ ਕਰੇਗਾ ਔਰ ਤੁਹਾਡੀ ਹਰ ਮੁਸ਼ਕਿਲ 'ਚ ਰੱਖਿਆ ਵੀ ਕਰੇਗਾ ਔਰ ਤੁਹਾਨੂੰ ਕਾਮਯਾਬੀ ਵੀ ਦੇਵੇਗਾ। ਯਕੀਨ ਰੱਖੋ ਉਸ ਤੇ।